ਚੀਨ ਨਾਲ 1962 ਦੀ ਜੰਗ ਸਮੇਂ ਭਾਰਤ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਪੰਜਾਬ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਨੂੰ ਕਿਹਾ ਸੀ ਕਿ ਉਹ ਭਾਰਤ ਦੇ ਡਿਫੈਂਸ ਸਿਸਟਮ ਵਿੱਚ ਆਪਣਾ ਯੋਗਦਾਨ ਪਾਉਣ। ਤਾਂ ਪ੍ਰਤਾਪ ਸਿੰਘ ਕੈਰੋਂ ਜੀ ਨੇ ਕਿਹਾ ਸੀ ਕਿ ਪੰਜਾਬ ਹਰ ਤਰ੍ਹਾਂ ਨਾਲ ਤੁਹਾਡੇ ਨਾਲ ਆ, ਪੰਜਾਬ ਆਪਣਾ ਖੂਨ ਦੇਵੇਗਾ ਤੇ ਸੋਨਾ ਦੇਵੇਗਾ। ਇਸ ਕਰਕੇ ਭਾਰਤ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਦੇ 73ਵੇਂ ਜਨਮ ਦਿਨ ਮੌਕੇ ਪੰਜਾਬ ਨੇ ਲਗਭਗ 130 ਕਿੱਲੋ ਸੋਨਾ ਇਕੱਠਾ ਕਰਕੇ ਦਿੱਤਾ ਸੀ ਤੇ ਇਸ ਤੋਂ ਬਾਅਦ 28 ਨਵੰਬਰ 1962 ਤੱਕ 122 ਕਿੱਲੋ ਸੋਨਾ ਹੋਰ ਇਕੱਠਾ ਕੀਤਾ ਗਿਆ। ਇਸ ਤਰ੍ਹਾਂ ਲਗਭਗ 252 ਕਿੱਲੋ ਸੋਨਾ ਤੇ ਲੱਖਾਂ ਰੁਪਈਆ ਪੰਜਾਬ ਨੇ ਭਾਰਤ ਦੇ ਡਿਫੈਂਸ ਫੰਡ ਲਈ ਦਿੱਤਾ ਸੀ। ਇਸ ਫੰਡ ਦੀ ਅੱਜ ਦੀ ਕੀਮਤ ਦੇਖਿਆ ਜਾਵੇ ਤਾਂ ਇਹ ਲਗਭਗ 120 ਕਰੋੜ ਦੇ ਕਰੀਬ ਬਣਦੀ ਆ। ਤੇ ਕਾਂਗਰਸ ਦੇ ਮੈਂਬਰ ਪਾਰਲੀਮੈਂਟਾਂ ਨੇ 600 ਗ੍ਰਾਮ ਤੇ ਭਾਰਤ ਦੀ ਬਾਕੀ ਜਨਤਾ ਨੇ ਲਗਭਗ 5 ਕਿੱਲੋ 327 ਗ੍ਰਾਮ ਸੋਨਾ ਇਕੱਠਾ ਕੀਤਾ ਸੀ। ਇਸ ਤਰ੍ਹਾਂ ਪੰਜਾਬ ਦੇ 2% ਵਾਸੀਆਂ ਨੇ ਲਗਭਗ 98% ਡਿਫੈਂਸ ਫੰਡ ਇਕੱਠਾ ਕੀਤਾ ਸੀ ਤੇ ਭਾਰਤ ਦੀ 98% ਜਨਤਾ ਨੇ ਲਗਭਗ 2%